ਤੁਹਾਡਾ ਸਾਠ ਦੇ ਵਾਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕੀ ਕੀਤਾ ਕੀ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਖਿਮਾ ਆਚਨਾ ਸ਼ਬਦ ਲਿਖਿਆ ਗਿਆ ਉਹ ਤੁਹਾਡਾ ਤਾਂ ਮੰਨਦਾ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਅੱਡ ਕੀਤਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਇਹ ਬਣਾ ਤੁਸੀਂ ਕੀਤਾ ਕਿ ਨਹੀਂ ਕੀਤਾ ہاں ਜਾਂ ਨਾ 'ਤੇ ਜਵਾਬ ਦੇਣਾ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ ਨਾ ਪਰਦਾ ਰੱਖਣਾ ਗੁਰੂ ਬਖਸ਼ਿੰਦਾ ਹੈ ਤੁਹਾਡਾ ਜਿਕਰੇ ਗੁਨਾਹ ਕੀਤਾ ਤਾਂ ਤੁਸ ਉਦਾ ਜਾਏਗਾ ਇਹ ਤੁਸੀਂ ਕੀਤਾ ਹੈ ਤੇ ਹਾਂ ਜਰਾ ਜਵਾਬ ਦਿਓ ਗੁਰੂ ਮਹਾਰਾਜ ਦੀ ਹਜ਼ੂਰੀ ਚ ਕਹਿੰਦਾ ਕਿ ਮੈਂ ਖਮਾਚਾਸਨਾ ਪ੍ਰਾਰਥ ਆਪਣੇ ਕੋਲੋਂ ਕੋਈ ਐਂਟ ਨਹੀਂ ਕਿ ਇਹ ਉਹ ਜੀਤਾਂ ਕਿਹਾ ਤੁਹਾਡਾ ਜਾਣਕਾਰੀ ਹੈ ਮੈਂ ਜਿੱਦਾਂ ਕੋ ਹਵਾਰਤ ਪੜਿਆ ਸੀ ਉਹ ਸਿੰਘ ਸੇਵਾ ਨਦੀ ਮੀਟਿੰਗ ਨਾਲ ਵਿੱਚ ਜਿਹੜਾ ਹੁੰਦਾ ਮੈਂ ਵੀ ਸ਼ਮਿਲ ਆ ਗਿਆ ਕੀ ਕੋਈ ਯਾਤਨਾ ਕਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੱਖ ਸਹਬਾਨਾ ਨੇ ਅਰਥ ਕੀਤਾ ਹੈ